ਕੀ ਹੈ? ਹੈਂ? ਕਿੰਨੇ ਦੀ? ਦੇ ਦੇ 5500 ਰੁਪਿਆ। ਹੈਂ?
ਕੀ ਓਏ? ਬਣ ਕੇ ਜਿਹੜੇ ਪੱਠ ਐਵੇਂ ਕਮਲਾ ਨਾ ਮਾਰ, ਮੈਨੂੰ ਪਤਾ ਤੂੰ ਹੀ ਪੱਠਾ ਵਾ।
ਕਰ ਲੋ ਤੁਸੀਂ ਜਿਹੜੀ ਕਰਨੀਆਂ ਗੱਲਾਂ, ਮੈਂ ਤਾਂ
ਹਾਂ, ਲੈ ਫੜ ਫੜ ਯਾਰ ਚਾਚਾ ਪੱਠ ਤਾਂ।
ਪੰਜ ਉਹ ਆ ਲੈ ਲਿਆ।
ਨਹੀਂ ਬਣਨੀ ਇੰਨੇ ਦੀ।
ਉਹ ਬਹਿ ਜਾ ਯਾਰ ਟੱਕੇ ਤੋਂ, ਸਾਡੀ ਪੱਠ ਦੇਖੀ ਹੋਈ ਆ, ਪਹਿਲਾਂ ਸੌਦਾ ਹੁੰਦਾ ਹੀ ਇਹਦੇ ਨਾਲ।
ਹੁੰਦਾ ਹੀ ਪੈਸੇ ਲਾਏ ਪੱਠਾ
ਚਲ ਕੋਈ ਨਹੀਂ ਯਾਰ, ਉਹ
ਹਾਂ
ਦੋਨਾਂ ਦੇ ਪੱਠੇ ਮੈਨੂੰ ਲਾਏ।
ਐ ਜਰਾ ਨਾ ਕਰੋ, ਤੁਸੀਂ ਵੀ ਦੋ ਪੈਸੇ ਕਮਾਉਣੇ ਨੇ, ਇਹਨੇ ਵੀ ਕਮਾਉਣੇ ਨੇ, ਤੁਹਾਡੀ ਮੁਫਤ ਆ ਗਈ ਯਾਰ।
ਇੱਕ ਮਿੰਟ ਮੇਰੀ ਗੱਲ ਸੁਣੋ
ਪੈਸੇ ਲਾਏ ਹੋਏ ਆਪਣੇ ਉਹੀ ਆ।
ਚਾਚਾ, ਗੱਲ ਸੁਣੀ। ਇਹਨੂੰ ਪਰ ਤੈਨੂੰ ਵੀ ਪੈਸੇ ਆ ਵੀਰੇ ਨੂੰ ਪੁੱਛ, ਦੋ ਪੱਠਾ, ਇੱਕ ਕਾਲੀ ਇੱਕ ਇਹ, ਦੋ ਦੇ ਲਾਏ ਪੈਸੇ।
ਹਾਂ ਹਾਂ,
ਮੈਂ ਕਿਹੜਾ ਮੁੱਕਰਦਾ ਵੀ ਨਹੀਂ ਲਾਏ। ਤੂੰ ਜਿੰਨੇ ਦੀ ਹੈਗੀ ਆ ਪੱਠ ਲੈ ਜਾ।
ਇੱਕ ਜੀ ਮਿਲੂ ਯਾਰ ਪੱਠ ਬਸ 6000 ਦੀ ਯਾਰ, ਪੈਸੇ ਗਿਣੋ।
ਬਸ। ਇਹਨਾਂ ਨੂੰ ਪੁੱਛ ਕਿੰਨੇ ਰੁਪਏ ਲਾਏ ਦੋਨਾਂ ਦੇ।
ਵੀਰੇ ਉਹ ਜੋੜੀ ਲੈਂਦੇ ਸੀ ਤੇਤੋਂ।
ਨਹੀਂ ਨਹੀਂ, ਉਹ ਜੋੜੀ ਲੈਂਦੇ ਸੀਗੇ।
ਹਾਂ,
16,000
ਉਹ ਭਾ ਨਾਲ ਲਾਇਆ ਯਾਰ ਤੈਨੂੰ ਵੀ ਹੁਣ।
ਨਹੀਂ ਨਹੀਂ,
ਪਾ ਨਾ ਹੁਣ ਕੀ ਕਰੀਏ ਯਾਰ, ਪਾ
16,000 ਰੁਪਇਆ ਚਾਚਾ ਲਾਇਆ
ਜੋੜੀ ਇਹਦਾ ਜੋੜੀ ਲੈਂਦੇ ਸੀ।
ਤੂੰ ਗਾਹਕ ਨਹੀਂ ਹੈਗੀ।
ਜੋੜੀ ਦਾ,
ਨਹੀਂ, ਇੰਨੇ ਵਾਲੀ ਨਹੀਂ।
ਇੱਥੇ ਕੀ ਆਉਣੇ ਆਉਣੇ
16 ਲਾਇਆ ਨਹੀਂ
ਹਾਂ, ਲਾਇਆ
ਐ?
ਉਰੇ ਤਾਂ ਮੇਰੇ ਕੋਲੇ ਤਾਂ 16,000 ਆ ਫਿਰ 16 ਲਾਇਆ
ਲਾਇਆ, ਮੈਂ ਲਾਇਆ ਵਾ, ਪਹਿਲਾਂ ਲਾਇਆ 15,000।
ਹਾਂ,
ਪੱਕਾ ਮੁੱਲ ਆ।
ਜੋੜੀ ਦਾ।
ਨਾ ਪੱਕਾ ਨਹੀਂ, ਕੋਈ ਗਾਹਾਂ ਹੀ ਲੱਗਦਾ ਹੈਗਾ।
ਇਹ ਹੁਣ ਮੈਂ ਉਹ ਇਹਨਾਂ ਨੇ
ਹੁਣ ਕੱਲੀ ਰਹਿ ਗਈ, ਕੱਲੀ ਦਾ ਮੁੱਲ
ਆ ਜਾ।
ਮੁੱਲ ਹੀ ਉਹੀ ਮੰਗ ਲਿਆ।